ਪੰਜਾਬ ਸਰਕਾਰ ਦੇ ਵੱਲੋਂ ਜਾਰੀ ਮੁਹਿੰਮ ਯੁੱਧ ਨਸ਼ੇ ਵਿਰੁੱਧ ਡੀਆਈਜੀ ਲੁਧਿਆਣਾ ਰੇਂਜ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ। ਨਸ਼ਾ ਤਸਕਰਾਂ ਨੂੰ ਪੁਲਿਸ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜਾਂ ਤਾਂ ਨਸ਼ੇ ਵੇਚਣਾ ਛੱਡੋ, ਨਹੀਂ ਤਾਂ ਪੰਜਾਬ ਛੱਡੋ।
ਨਸ਼ਿਆਂ ਦੇ ਵਿਰੁੱਧ ਨੂੰ ਲੈ ਕੇ ਅੱਜ ਲੁਧਿਆਣਾ ਡੀਆਈਜੀ ਰੇਂਜ ਮੈਡਮ ਨੀਲਾਂਬਰੀ ਜਗਦਲੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਹਰ ਇੱਕ ਨਸ਼ਾ ਪੈਡਲਰ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਜਾਂ ਤਾਂ ਪੰਜਾਬ ਛੱਡ ਦਿਓ ਜਾਂ ਨਸ਼ਾ ਵੇਚਣਾ ਛੱਡ ਦਿਓ। ਇਸ ਬਾਰੇ ਪੂਰੀ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਅੱਜ ਇੱਥੇ ਡੀਆਈਜੀ ਨੀਲਾਂਬਰੀ ਜਗਦਲੇ ਜੀ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰੈਸ ਕਾਨਫਰੰਸ ਕੀਤੀ ਹੈ, ਕਿਸ ਮੋਟਿਵ ਨੂੰ ਲੈ ਕੇ ਕੀਤੀ ਹੈ ਇਹ ਪ੍ਰੈਸ ਕਾਨਫਰੰਸ?
ਅੱਜ ਜਿਹੜੀ ਪ੍ਰੈਸ ਕਾਨਫਰੰਸ
ਜੋ ਇੱਕ ਮਿੰਟ।
ਜੀ, ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਸਾਡੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਇਹਨਾਂ ਦੀ ਗਾਈਡੈਂਸ ਮੁਤਾਬਿਕ ਅਸੀਂ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਯੁੱਧ ਨਸ਼ਿਆਂ ਵਿਰੁੱਧ ਇਸ ਨਾਮ ਤੇ ਇੱਕ ਬਹੁਤ ਵੱਡੀ ਮੁਹਿੰਮ ਨਸ਼ੇ ਦੇ ਖਿਲਾਫ ਲਾਂਚ ਕੀਤੀ ਹੈ। ਇਸ ਮੁਹਿੰਮ ਦਾ ਮੰਤਵ ਪੰਜਾਬ ਵਿੱਚੋਂ ਨਸ਼ੇ ਦਾ ਪੂਰਨ ਤੌਰ ਤੇ ਖਾਤਮਾ ਕਰਨਾ ਹੈਗਾ ਤੇ ਅਸੀਂ ਉਦੋਂ ਤੱਕ ਚੈਨ ਨਾਲ ਨਹੀਂ ਬਹਿਣਾ ਜਦੋਂ ਤੱਕ ਅਸੀਂ ਨਸ਼ਿਆਂ ਦਾ ਪੂਰੀ ਤਰੀਕੇ ਨਾਲ ਖਾਤਮਾ ਨਹੀਂ ਕਰ ਦਿੰਦੇ। ਇਹਦੇ ਵਿੱਚ ਟੂ ਪ੍ਰੋਂਗਡ ਸਟ੍ਰੈਟਜੀ ਤੇ ਅਸੀਂ ਕੰਮ ਕਰ ਰਹੇ ਹਾਂ। ਪਹਿਲੀ ਸਟ੍ਰੈਟਜੀ ਹੈ ਐਨਫੋਰਸਮੈਂਟ ਦੀ, ਜਿਹਦੇ ਵਿੱਚ ਹੁਣ ਤੱਕ ਚਾਰ ਸੌ ਉਨਾਸੀ ਐਫ ਆਈ ਆਰਸ ਦਰਜ ਕਰਕੇ ਛੇ ਸੌ ਬੱਤੀ ਸਮਗਲਰਾਂ ਨੂੰ ਤੇ ਤਸਕਰਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਪਹੁੰਚਾਇਆ ਹੈ। ਵੱਡੀ ਮਾਤਰਾ ਦੇ ਵਿੱਚ ਇਹਦੇ ਵਿੱਚ ਨਸ਼ਿਆਂ ਦੀ ਰਿਕਵਰੀ ਕੀਤੀ ਗਈ ਹੈ। ਚੌਂਤੀ ਕਰੋੜ ਦੇ ਕਰੀਬ ਚੌਂਤੀ ਕਰੋੜ ਰੁਪਏ ਦੇ ਕਰੀਬ ਵੈਲਿਊ ਦੀ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਹੁਣ ਤੱਕ ਅਟੈਚ ਜਾਂ ਜ਼ਬਤ ਕੀਤੀ ਗਈ ਹੈ। ਇਹ ਮੁਹਿੰਮ ਅੱਗੇ ਵੀ ਜਾਰੀ ਰਹੂਗੀ। ਹੁਣ ਤੱਕ ਪੰਦਰਾਂ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਜਿਹੜੀ ਕਿ ਐਨਕਰੋਚਮੈਂਟ ਸੀਗੀ, ਉਹ ਸਿਵਲ ਮਹਿਕਮੇ ਦੇ ਮਦਦ ਦੇ ਨਾਲ ਡਿਮੋਲਿਸ਼ ਕੀਤੀ ਗਈ ਹੈ ਤੇ ਹੁਣ ਇਸੇ ਤਰੀਕੇ ਦੀ ਵੀਹ ਪ੍ਰਾਪਰਟੀਆਂ ਹੋਰ ਆਈਡੈਂਟੀਫਾਈ ਕੀਤੀ ਹੈ ਜਿਨ੍ਹਾਂ ਨੂੰ ਡਿਮੋਲਿਸ਼ ਸਿਵਲ ਮਹਿਕਮੇ ਦੇ ਨਾਲ ਕੀਤਾ ਜਾਊਗਾ।
ਜੀ ਮੈਮ, ਹੋਰ ਵੀ
ਮੈਮ, ਬਹੁਤ ਸਾਰੇ ਡਰੱਗ ਪੈਡਲਰ ਇਦਾਂ ਦੇ ਹੈਗੇ ਆ ਜਿਹੜੇ ਕਿ ਅਜੇ ਵੀ ਪੁਲਿਸ ਦੀ ਪਰਵਾਹ ਨਹੀਂ ਕਰਦੇ ਤੇ ਉਹਨਾਂ ਨੇ ਸਲਮ ਏਰੀਆ ਦੇ ਵਿੱਚ ਆਪਣਾ ਜਿਹੜਾ ਕੰਮ ਹੈ ਕੰਟੀਨਿਊ ਰੱਖਿਆ ਹੋਇਆ, ਬਟ ਹੁਣ ਪੁਲਿਸ ਦੀ ਅਵੇਅਰਨੈਸ ਨਾਲ ਲੋਕ ਤੁਹਾਡਾ ਕੋਆਪਰੇਟ ਕਰ ਰਹੇ ਆ। ਇਦਾਂ ਤੁਸੀਂ ਅੱਗੇ ਹੁਣ ਆਪਣੀ ਐਕਟੀਵਿਟੀ ਨੂੰ ਕਿਵੇਂ ਜਾਰੀ ਰੱਖੋਗੇ ਲੋਕਾਂ ਦੇ ਸਹਿਯੋਗ ਨਾਲ?
ਇਹਦੇ ਇਹਦੇ ਵਿੱਚ ਸਾਨੂੰ ਲੋਕਾਂ ਦੀ ਬਹੁਤ ਵੱਡੀ ਮਾਤਰਾ ਦੇ ਵਿੱਚ ਕੋਆਪਰੇਸ਼ਨ ਮਿਲ ਰਹੀ ਹੈ। ਖਾਸ ਤੌਰ ਤੇ ਮੈਂ ਜ਼ਿਕਰ ਕਰਨਾ ਚਾਹੁੰਦੀ ਹੈ ਕਿ ਸਾਡੀ ਜਿਹੜੀ ਮਾਤਾਵਾਂ ਤੇ ਭੈਣਾਂ ਹੈਗੀ ਹੈ, ਉਹ ਵੱਡੇ ਪੈਮਾਨੇ ਤੇ ਅੱਗੇ ਆ ਕੇ ਸਾਨੂੰ ਨਸ਼ਿਆਂ ਦੇ ਸੰਬੰਧਿਤ ਸੂਚਨਾ ਦੇ ਰਹੀ ਹੈ। ਕਈ ਮੁਹੱਲਿਆਂ ਦੇ ਵਿੱਚ ਸਾਡੀ ਮਾਤਾਵਾਂ ਤੇ ਭੈਣਾਂ ਨੇ ਨਸ਼ਾ ਤਸਕਰਾਂ ਦੀ ਐਂਟਰੀ ਬੈਨ ਕਰ ਦਿੱਤੀ ਹੈ ਤੇ ਜੇ ਕੋਈ ਆਂਦਾ ਹੈ ਉਹਨੂੰ ਫੜ ਕੇ, ਕਈ ਇਨਸੀਡੈਂਟਸ ਇਹੋ ਜਿਹੇ ਹੋਏ ਕਿ ਉਹਨਾਂ ਨੂੰ ਫੜ ਕੇ ਉਹਨਾਂ ਨੇ ਪੁਲਿਸ ਦੇ ਸਾਡੇ ਹਵਾਲੇ ਕੀਤਾ ਹੈਗਾ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੈ। ਤੇ ਇਸ ਤੋਂ ਇਲਾਵਾ ਜਿਹੜੀ ਸੇਫ ਪੰਜਾਬ ਹੈਲਪਲਾਈਨ ਹੈਗੀ ਹੈ, ਜਿਹੜੀ ਮਾਨਯੋਗ ਸੀਐਮ ਪੰਜਾਬ ਜੀ ਨੇ ਲਾਂਚ ਕੀਤੀ ਸੀ, ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਦੇ ਉੱਤੇ WhatsApp ਰਾਹੀਂ ਵੀ ਪਬਲਿਕ ਇਹ ਸੂਚਨਾ ਸਾਡੇ ਨਾਲ ਸਾਂਝੀ ਕਰ ਸਕਦੀ ਹੈ। ਉਹਨਾਂ ਦੀ ਨਾਮ ਅਤੇ ਪਹਿਚਾਨ ਗੁਪਤ ਰੱਖੀ ਜਾਊਗੀ।
ਜੀ
ਮੈਮ ਮੈਮ ਕਈ ਕਈ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ, ਪਰ ਉਸ ਤੋਂ ਬਾਅਦ ਛੁੱਟ ਕੇ ਜਿਹੜੇ ਵਾਪਸ ਆ ਜਾਂਦੇ, ਉਸ ਤੋਂ ਬਾਅਦ ਫਿਰ ਤੋਂ ਨਸ਼ਾ ਤਸਕਰ ਜਿਹੜੇ ਕੀ ਹੈ ਵੇਚਣਾ ਸ਼ੁਰੂ ਹੋ ਜਾਂਦੇ। ਇਹ ਮਹੱਲੇਦਾਰਾਂ ਦਾ ਦਾਅਵਾ ਵਾ, ਕਹਿਣਾ ਵਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕਮਿਸ਼ਨਰ ਦਫ਼ਤਰ ਦੇ ਬਾਹਰ ਮੰਗ ਪੱਤਰ ਵੀ ਦੇਣ ਆਏ ਸੀਗੇ। ਕਾਫੀ ਸੀਸੀਟੀਵੀ ਵਾਇਰਲ ਵੀ ਹੁੰਦੀਆਂ, ਪਾਰਕਾਂ ਦੇ ਵਿੱਚ ਟੀਕੇ ਲਾਏ ਜਾਂਦੇ ਨੇ, ਸ਼ਰੇਆਮ ਹੀ ਖਬਰਾਂ ਵੀ ਨਸ਼ਰ ਕੀਤੀਆਂ।
ਦੇਖੋ, ਹੁਣ ਤੱਕ ਅ, ਜੇ ਅ, ਲੁਧਿਆਣਾ ਰੇਂਜ ਦੇ ਜਿਹੜੇ ਤਿੰਨੋਂ ਜ਼ਿਲ੍ਹੇ ਹੈਗੇ, ਇਹਨਾਂ ਦੇ ਵਿੱਚ ਤੀਹ ਤੋਂ ਵੱਧ ਪਿੰਡ ਜਿਹੜੇ ਹੈਗੇ ਟੋਟਲੀ ਨਸ਼ਾ ਮੁਕਤ ਹੋ ਚੁੱਕੇ ਹੈ। ਇਹਦੇ ਵਿੱਚੋਂ ਅਸੀਂ ਚਾਲੀ ਡਰੱਗ ਹੌਟਸਪੌਟਸ ਦੀ ਪਹਿਚਾਨ ਕੀਤੀ ਸੀਗੀ, ਜਿਨ੍ਹਾਂ ਦੇ ਉੱਪਰ ਅਸੀਂ ਲਗਾਤਾਰ ਤੇ ਇਫੈਕਟਿਵ ਤਰੀਕੇ ਨਾਲ ਕੈਸੋ ਆਪਰੇਸ਼ਨਸ ਲਾਂਚ ਕੀਤੇ ਹੈ, ਜਿਸ ਕਰਕੇ ਕਈ ਨਸ਼ਾ ਤਸਕਰ ਆਪਣਾ ਘਰ ਛੱਡ ਕੇ ਭੱਜ ਗਏ ਹੈ ਤੇ ਕਈ ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਰਿਕਵਰੀ ਹੋ ਚੁੱਕੀ ਹੈ। ਤੇ ਇਸ ਪਿੰਡਾਂ ਦੀ ਜਿਹੜੀ ਪੰਚਾਇਤਾਂ ਹੈਗੀ ਹੈ ਤੇ ਵਿਲੇਜ ਡਿਫੈਂਸ ਕਮੇਟੀਆਂ ਹੈਗੀ ਹੈ, ਉਹ punjab police ਦੇ ਨਾਲ ਮੋਢੇ ਤੇ ਮੋਢਾ ਲਗਾ ਕੇ ਖੜੀ ਹੈ, ਜਿਸ ਕਰਕੇ ਅਸੀਂ ਇਹ ਨਸ਼ੇ ਦੇ ਨੈਟਵਰਕ ਨੂੰ ਪੂਰੇ ਤਰੀਕੇ ਨਾਲ ਡਿਸਮੈਂਟਲ ਕਰਨਾ ਹੈ।
ਅੱਛਾ ਮੈਮ, ਇੱਕ ਬੜਾ ਵੱਡਾ ਸਵਾਲ।
ਨਸ਼ਾ ਮੁਕਤ ਨਹੀਂ ਕਰਵਾ ਦਿੰਦੇ, ਆਪਣੇ ਜ਼ਿਲ੍ਹਿਆਂ ਜ਼ਿਲ੍ਹਿਆਂ ਦੀ ਡਿਊਟੀ ਪੂਰੀ ਨਹੀਂ ਨਿਭਾ ਦਿੰਦੇ, ਉਨੀ ਦੇਰ ਤੱਕ ਇਹ ਜਿਹੜਾ ਯੁੱਧ ਆ ਉਹਨਾਂ ਦਾ ਜਾਰੀ ਰਹੇਗਾ। ਤੇ ਨਸ਼ਾ ਤਸਕਰਾਂ ਨੂੰ ਪੂਰੀ ਵਾਰਨਿੰਗ ਹੈ ਕਿ ਉਹ ਜਾਂ ਤਾਂ ਪੰਜਾਬ ਛੱਡ ਦੇਣ ਜਾਂ ਨਸ਼ਾ ਵੇਚਣਾ ਛੱਡ ਦੇਣ, ਨਹੀਂ ਤਾਂ ਉਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, India News, ਲੁਧਿਆਣਾ।